ਬਾਈ ਨਾਲ ਕੱਲ ਇੰਟਰਵਿਊ ਕੀਤੀ ਸੀ, ਕੱਲ ਬੇਹੋਸ਼ ਹੋ ਗਏ ਸੀਗੇ, ਇਹਨਾਂ ਨੂੰ ਕੁਝ ਦਿਖਾਈ ਨਹੀਂ ਦੇ ਰਿਹਾ। ਅੱਜ ਚੜ੍ਹਦੀ ਕਲਾ ਦੇ ਵਿੱਚ ਨੇ, ਸਾਰਾ ਦਿਨ ਮੋਰਚੇ ਤੇ ਡਟੇ ਰਹੇ। ਕਹਿੰਦੇ ਵੀ ਕੱਲ ਅਸੀਂ ਹਰਿਆਣੇ ਘੱਟੋ ਘੱਟ ਦਾਖਲ ਹੋ ਜਾਂਗੇ।
ਗੋਲਾ ਮੇਰਾ ਵੱਜਿਆ, ਸਿਰ ਮਾ ਵੱਜਿਆ ਜੀ, ਬਹੁਤ ਬੇਹੋਸ਼ ਜਿਹਾ ਹੋ ਗਿਆ, ਅੱਖਾਂ ਧੁੰਦਲਾ ਦਿਖ ਰਿਹਾ ਜੀ, ਕੁਝ ਦਿਖ ਨਹੀਂ ਰਿਹਾ ਜੀ।
ਅੱਜ ਪੂਰੇ ਕਾਇਮ ਖੜੇ ਹੋ, ਪੂਰਾ ਦਿਨ ਅੱਜ ਫਿਰ ਡਟੇ ਰਹੇ ਉੱਥੇ?
ਹਾਂਜੀ ਹਾਂਜੀ, ਪੂਰਾ ਡਟੇ ਰਹੇ ਜੀ ਅਸੀਂ, ਫੁੱਲ ਤਿਆਰੀ ਹੈ ਜੀ ਸਾਡੇ। ਅਸੀਂ ਕਿੱਟਾਂ ਵੀ ਲਿਆਏ, ਬੁਲਟ ਪ੍ਰੂਫ ਕਿੱਟਾਂ ਵੀ ਲਿਆਏ, ਸਾਡੇ ਹੈਲਮਟ ਪੂਰਾ, ਸਾਰੇ ਪੂਰੇ ਪ੍ਰਬੰਧ ਹੈ ਸਾਡੇ ਕੋਲ।
ਲੋਕ ਤੁਹਾਡੀ ਸਿਹਤ ਬਾਰੇ ਪੁੱਛ ਰਹੇ ਸੀ, ਦੱਸ ਦਿਓ ਕਿੱਦਾਂ ਠੀਕ ਹੋ ਹੁਣ?
ਹਾਂ ਠੀਕ ਹੈ ਜੀ, ਹੁਣ ਤਾਂ ਠੀਕ ਠਾਕ ਹੈ ਜੀ, ਬਹੁਤ ਵਧੀਆ। ਧੰਨਵਾਦ ਬਾਈ ਸਾਰਿਆਂ ਦਾ ਜਿਹੜੇ ਵਾਰ ਵਾਰ ਪੁੱਛ ਰਹੇ ਬਾਈ।
ਫਿਰ ਰਾਤ ਪੂਰੀ ਤਿਆਰੀ ਕੀਤੀ ਤੁਸੀਂ, ਅੱਜ ਸਾਰਾ ਦਿਨ ਕਿਵੇਂ ਨਿਕਲਿਆ, ਕੀ ਕੀ ਕੀਤਾਗਾ ਤੁਸੀਂ?
ਗੋਲੇ ਚੱਕੇ ਜੀ ਹੱਥ ਮਾ ਫਟ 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 ਕੇ ਉੱਧਰ ਹੀ ਗੇਰੀ ਹੈ। ਡਰੋਨ ਵੀ ਅਸੀਂ ਸਾਡੇ ਬੰਦੇ ਨੇ ਖਿੱਚਿਆ ਜੀ ਡਰੋਨ। ਤੇ ਉਹ ਪੁਲਿਸ ਵਾਲੇ ਖੜੇ ਆ, ਮੇਨ ਫੌਜੀ ਜੀ ਖੜੇ ਆ, ਬਹੁਤ ਉੱਥੇ ਤੱਕ ਹੀ ਆਈ ਮੇਨ ਹੱਦ ਦਾ। ਬਾਕੀ ਕੰਮ ਵਿੱਚ ਵਾਲਾ ਕੰਮ ਜੇਸੀਬੀ ਦਾ। ਹਾਂਜੀ, ਉਹ ਆ ਜਾਏਗੀ ਕੱਲ੍ਹ ਨੂੰ ਆ ਜਾਏਗੀ, ਅੱਜ ਤਾਂ ਵੈਸੇ ਆਈ ਗਈ ਆ, ਕੱਲ੍ਹ ਨੂੰ ਲੱਗੇਗੀ। ਹੁਣ ਸਵੇਰੇ 10 ਵਜੇ ਕਿਹਾ ਵੀ 10 ਵਜੇ ਤੱਕ ਦੇਖੋ ਅਸੀਂ ਕੰਮ ਕਰ ਦਾਂਗੇ ਸਾਰਾ।
ਹਰਿਆਣੇ ਘੱਟੋ ਘੱਟ ਦਾਖਲ ਹੋ ਜਾਣਗੇ।
ਹਾਂਜੀ ਹਾਂਜੀ, ਕੱਲ੍ਹ ਹੋ ਜਾਣਗੇ ਦਾਖਲ ਵੀਰ। ਵੈਸੇ ਤਾਂ ਅੱਜ ਹੀ ਹੋਣਾ ਜੀ, ਅੱਜ ਹੀ ਹੋ ਜਾਣਾ ਸੀ, ਪਰ ਹੁਣ ਕਿਆ ਕਰੇ, ਜਥੇਬੰਦੀ ਦੀ ਮੀਟਿੰਗ ਚੱਲ ਰਹੀ ਹੈ ਜੀ, ਮੀਟਿੰਗ ਤੋਂ ਬਿਨਾਂ ਕੁਝ ਕਰ ਨਹੀਂ ਸਕਦੇ। ਜੇ ਅਸੀਂ ਆਪਣੇ ਆਪ ਹੀ ਪੱਟ ਦਈਏ ਫਿਰ ਕਹੋਗੇ ਵੀ ਇਹ ਆਪਣੇ ਆਪ ਹੀ ਚੱਲ ਰਹੇ ਆ, ਵੀ ਸਾਡਾ ਕੋਈ ਲੈਣ ਦੇਣ ਨਹੀਂ ਹੈਗਾ।
ਆਹ ਬਾਈ ਪਹੁੰਚ ਗਿਆ ਕਬੱਡੀ ਵਾਲਾ ਹੈ।
ਹਾਂ, ਪਰ ਬਈ ਪਲੇਅਰ ਨਹੀਂ ਹੈਗੇ, ਪਰ ਖੇਡਦੇ ਜ਼ਰੂਰ ਆ ਬਾਈ।
ਜਾਫੀ ਹੋ ਕਿ ਟੱਚ ਲਾਉਨੇ ਹੋ?
ਮੈਂ ਰੇਡਰ ਹੈ ਬਾਈ।
ਰੇਡਾਂ ਪੈ ਰਹੀਆਂ ਕਿ ਪੂਰੀ?
ਹਾਂ, ਪੂਰੀਆਂ ਪੈ ਰਹੀਆਂ ਬਾਈ ਰੇਡਾਂ।
ਕੱਲ ਜਿਹੜਾ ਬਾਈ ਸੜਕ ਤੇ ਲੰਮੇ ਪਿਆ ਸੀ, ਜਿਹਨੂੰ ਦਿਖਾਈ ਨਹੀਂ ਦੇ ਰਿਹਾ, ਜਿਹੜਾ ਕਹਿੰਦਾ ਸੀ ਜੇ ਮੈਨੂੰ ਮਾੜਾ ਮੋਟਾ ਦਿਖਣ ਲੱਗ ਪਵੇ ਮੈਂ ਵਾਪਸ ਬਾਰਡਰ ਚੱਲ ਜਾਊਂਗਾ, ਅੱਜ ਪੂਰੀ ਤਿਆਰੀ ਦੇ ਨਾਲ। ਵੀਰੇ, ਕੱਲ ਤੁਹਾਡੀ ਇੰਟਰਵਿਊ ਨੂੰ ਲੋਕਾਂ ਨੇ ਸੁਣਿਆ, ਤੁਹਾਡੇ ਬਾਰੇ ਬੜੀਆਂ ਉਹਨਾਂ ਨੇ ਦੁਆਵਾਂ ਕੀਤੀਆਂ ਸੀ ਕਿ ਵੀਰੇ ਛੇਤੀ ਠੀਕ ਹੋ ਜਾ। ਅੱਜ ਪੂਰੇ ਕਾਇਮ ਖੜੇ ਹੋ, ਪੂਰਾ ਦਿਨ ਅੱਜ ਫਿਰ ਡਟੇ ਰਹੇ ਉੱਥੇ?
ਹਾਂਜੀ ਹਾਂਜੀ, ਪੂਰਾ ਡਟੇ ਰਹੇ ਜੀ ਅਸੀਂ, ਫੁੱਲ ਤਿਆਰੀ ਹੈ ਜੀ ਸਾਡੇ। ਅਸੀਂ ਕਿੱਟਾਂ ਵੀ ਲਿਆਏ, ਬੁਲਟ ਪ੍ਰੂਫ ਕਿੱਟਾਂ ਵੀ ਲਿਆਏ, ਸਾਡੇ ਹੈਲਮਟ ਪੂਰਾ, ਸਾਰੇ ਪੂਰੇ ਪ੍ਰਬੰਧ ਹੈ ਸਾਡੇ ਕੋਲ। ਹਾਂਜੀ, ਟਰੈਕਟਰ ਅਸੀਂ ਸਾਡੇ ਟੋਚਨ ਵਾਲੇ ਟਰੈਕਟਰ ਵਧੀਆ ਤਿਆਰ ਹੋ ਗਏ ਸਾਡੇ ਜੀ। ਹਰ ਵਾਰ ਜੋ ਮਰਜ਼ੀ ਹੋ, ਅਸੀਂ ਪੂਰੇ 2 ਮਿੰਟ, 5 ਮਿੰਟ, 10 ਮਿੰਟ ਬਸ, ਉਹਦੇ ਵੱਧ ਨਹੀਂ ਲੱਗਦੇ ਹੈਗੇ।
ਕੱਲ ਵਾਲੀ ਇੰਟਰਵਿਊ ਤੋਂ ਬਾਅਦ ਘਰੋਂ ਘਰੋਂ ਤਾਂ ਨਹੀਂ ਫੋਨ ਆਇਆ ਤੁਹਾਨੂੰ?
ਨਾ ਜੀ ਨਾ, ਘਰ ਕੋਈ ਫੋਨ ਨਹੀਂ ਆਇਆ।
ਲੋਕ ਤੁਹਾਡੀ ਸਿਹਤ ਬਾਰੇ ਪੁੱਛ ਰਹੇ ਸੀ, ਦੱਸ ਦਿਓ ਕਿੱਦਾਂ ਠੀਕ ਹੋ ਹੁਣ?
ਹਾਂ ਠੀਕ ਹੈ ਜੀ, ਹੁਣ ਤਾਂ ਠੀਕ ਠਾਕ ਹੈ ਜੀ, ਬਹੁਤ ਵਧੀਆ। ਧੰਨਵਾਦ ਬਾਈ ਸਾਰਿਆਂ ਦਾ ਜਿਹੜੇ ਵਾਰ ਵਾਰ ਪੁੱਛ ਰਹੇ ਬਾਈ।
ਅੱਖਾਂ ਤੋਂ ਦਿਖਾਈ ਦੇ ਰਿਹਾ ਹੁਣ ਪੂਰਾ?
ਹਾਂ ਠੀਕ ਦਿਖ ਰਿਹਾ ਜੀ, ਪੂਰਾ ਵਧੀਆ ਦਿਖ ਰਿਹਾ ਜੀ ਹੁਣ ਤਾਂ ਜੀ।
ਅੱਜ ਫਿਰ ਰਾਤ ਪੂਰੀ ਤਿਆਰੀ ਕੀਤੀ ਤੁਸੀਂ, ਅੱਜ ਸਾਰਾ ਦਿਨ ਕਿਵੇਂ ਨਿਕਲਿਆ, ਕੀ ਕੀ ਕੀਤਾਗਾ ਤੁਸੀਂ?
ਗੋਲੇ ਚੱਕੇ ਜੀ ਹੱਥ ਮਾ ਫਟ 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 ਕੇ ਉੱਧਰ ਹੀ ਗੇਰੀ ਹੈ। ਡਰੋਨ ਵੀ ਅਸੀਂ ਸਾਡੇ ਬੰਦੇ ਨੇ ਖਿੱਚਿਆ ਜੀ ਡਰੋਨ। ਹਾਂ ਜੀ, ਜਿਹੜਾ ਡਰੋਨ ਜਿੱਥੇ ਉਤਾਰਿਆ ਉਹ ਸਾਡੇ ਬੰਦੇ ਨੇ ਉਤਾਰਿਆ ਜੀ ਨੀਚੇ ਜੀ। ਹਾਂਜੀ,
ਹੁਣ ਪੁੱਲ ਉੱਤੇ ਆਪਾਂ ਕਿੰਨੇ ਕੁ, ਕਿਉਂਕਿ ਕਾਫੀ ਲੇਅਰਾਂ ਬਣਾਈਆਂ ਸੀ, ਕੰਡੇ ਵੀ ਪੁੱਟਤੇ ਸੀ ਤੁਸੀਂ ਕੱਲ, ਬੜੇ ਪੱਥਰ ਵੀ, ਹੁਣ ਕਿੱਥੇ ਕਿੱਥੇ ਤੱਕ ਪਹੁੰਚ ਗਏ ਗਾਂ?
ਹੁਣ ਤਾਂ ਪਹੁੰਚ ਗਏ ਵੀਰ ਅੱਗੇ ਬਸ, ਜਿੱਥੇ ਉਹ ਪੁਲਿਸ ਵਾਲੇ ਖੜੇ ਆ, ਮੇਨ ਫੌਜੀ ਜੀ ਖੜੇ ਆ, ਬਹੁਤ ਉੱਥੇ ਤੱਕ ਹੀ ਆਈ ਮੇਨ ਹੱਦ ਦਾ। ਬਾਕੀ ਕੰਮ ਵਿੱਚ ਵਾਲਾ ਕੰਮ ਜੇਸੀਬੀ ਦਾ।
ਹਾਂਜੀ, ਉਹ ਆ ਜਾਏਗੀ ਕੱਲ੍ਹ ਨੂੰ ਆ ਜਾਏਗੀ, ਅੱਜ ਤਾਂ ਵੈਸੇ ਆਈ ਗਈ ਆ, ਕੱਲ੍ਹ ਨੂੰ ਲੱਗੇਗੀ। ਹੁਣ ਸਵੇਰੇ 10 ਵਜੇ ਕਿਹਾ ਵੀ 10 ਵਜੇ ਤੱਕ ਦੇਖੋ ਅਸੀਂ ਕੰਮ ਕਰ ਦਾਂਗੇ ਸਾਰਾ। ਹਾਂਜੀ।
ਰੁਕਾਵਟ ਥਕੂਟ ਤਾਂ ਨਹੀਂ, ਖੱਲੀਆਂ ਖੁੱਲੀਆਂ ਤਾਂ ਨਹੀਂ ਪੈ ਗਈ?
ਨਾ ਨਾ ਜੀ, ਠੀਕ ਹੈ, ਓਕੇ, ਆਪਾਂ ਨੂੰ ਨਹੀਂ ਪੈਂਦਾ ਯਾਰ, ਕਬੱਡੀ ਖੇਡਦੇ ਆ, ਆਪਣੇ ਨੂੰ ਕੋਈ ਚੱਕਰ ਨਹੀਂ। ਹਾਂ ਜੀ।
ਕਬੱਡੀ ਤੁਸੀਂ ਕਿਹੜੇ ਪਿੰਡ ਵੱਲੋਂ ਖੇਡਦੇ ਹੋ ਉਦਾਂ?
ਲੋਹਗੜ੍ਹ ਪਿੰਡ ਹੈ ਜੀ ਸਾਡਾ ਜੀਰਕਪੁਰ। ਹਾਂਜੀ।
ਸੋ ਬਾਈ ਦੇਖ ਲਓ, ਕਬੱਡੀ ਦਾ ਪਲੇਅਰ ਆ, ਬੜੇ ਉਹਦਾ ਸਟਾਰ ਪਲੇਅਰ ਵੀ ਨੇ, ਲੋੜ ਪੈਣ ਤੇ ਆਉਣਗੇ, ਪਰ ਆਹ ਬਾਈ ਪਹੁੰਚ ਗਿਆ ਕਬੱਡੀ ਵਾਲਾ ਹੈ।
ਹਾਂ, ਆਪਾਂ ਨੇ ਬਈ ਪਲੇਅਰ ਨਹੀਂ ਹੈਗੇ ਪਰ ਖੇਡਦੇ ਜ਼ਰੂਰ ਆ ਬਾਈ।
ਜਾਫੀ ਹੋ ਕਿ ਟੱਚ ਲਾਉਨੇ ਹੋ?
ਮੈਂ ਰੇਡਰ ਹੈ ਬਾਈ।
ਰੇਡਾਂ ਪੈ ਰਹੀਆਂ ਕਿ ਪੂਰੀ?
ਹਾਂ, ਪੂਰੀਆਂ ਪੈ ਰਹੀਆਂ ਬਾਈ ਰੇਡਾਂ।
ਕਿੱਥੇ ਕਿ ਟੱਚ ਲਾ ਕੇ ਆ ਗਏ ਹੁਣ ਤੁਸੀਂ ਕਹਿੰਦੇ ਜਮਾ ਗੱਲ ਧੁਰ ਤੱਕ ਪਹੁੰਚ ਗਈ ਹੈ।
ਹਾਂ ਜੀ, ਸਾਹ ਸੂਹ ਤਾਂ ਚੜਦਾ ਨਹੀਂ ਹੈਗਾ, ਬਾਕੀ ਤਾਂ ਕੋਈ ਚੱਕਰ ਨਹੀਂ ਹੈਗਾ ਜੀ ਆਪਾਂ ਨੂੰ। ਜਿੱਥੇ ਤੱਕ ਇੱਥੇ ਮਰਜੀ ਜੋ ਮਰਜੀ ਕਰਾ ਲਓ, ਅਸੀਂ ਤਾਂ ਖੜੇ ਆ ਬਾਈ। ਬਸ ਕਹਿਣੇ ਦਾ ਮਤਲਬ ਵੀ ਜੋ ਭੱਜਦੇ ਆ ਨਾ ਪਿੱਛੇ ਨੂੰ, ਫਿਰ ਉਹ ਗਲਤ ਭੱਜਦੇ ਆ ਬਾਈ, ਭੱਜਣਾ ਨਹੀਂ ਚਾਹੀਦਾ ਯਾਰ। ਜਦੋਂ ਗੋਲਾ ਗਿਰਦਾ ਨਾ, ਜਾਂ ਤਾਂ ਮੂੰਹ ਬੰਦ ਕਰ ਲਓ, ਕੁਝ ਵੀ ਕਰ ਲਓ, ਐਨਕ ਊਨਕ ਲਾ ਕੇ ਰੱਖੋ, ਪਹਿਲੀ ਬੰਦੋਬਸਤ ਕਰਕੇ ਰੱਖੋ ਨਾ, ਤਾਂ ਕੁਝ ਨਹੀਂ ਹੁੰਦਾ ਹੈਗਾ, ਧੂੰਆਂ ਤਾਂ ਵੀ ਕੁਝ ਨਹੀਂ ਹੈਗਾ।
ਮੇਨ ਡਰ ਜਿਹੜੀਆਂ ਰਬੜ ਦੀਆਂ ਗੋਲੀਆਂ ਸੀ, ਅੱਜ ਵੀ ਚੱਲੀਆਂ ਨੇ ਉਹ?
ਅੱਜ ਹੀ ਗੋਲੇ ਨਹੀਂ ਚੱਲੀਆਂ ਜੀ, ਅੱਜ ਕੱਲ੍ਹ ਆਂਸੂ ਗੈਸ ਦੇ ਗੋਲੇ ਚੱਲੇ ਆ ਜੀ, ਮਿਰਚਾਂ ਵਾਲੇ ਗੋਲੇ ਚੱਲੇ ਆ। ਇਹ ਹੈਲਮਟਾਂ ਨੇ ਇਹਨਾਂ ਨੇ ਕਰਕੇ ਜਾਣ ਬੰਦੇ ਸਾਡੇ ਮੂਹਰੇ ਰਹੇ ਜੀ। ਇਹ ਨਵਦੀਪ ਬਾਈ ਦੀ ਟੀਮ ਆਈ ਸਾਡੀ, ਠੀਕ ਹੈ ਜੀ, ਉਹਨਾਂ ਨੇ ਬਹੁਤ ਸਹਿਯੋਗ ਦਿੱਤਾ, ਸਾਡੇ ਕਿੱਟਾਂ ਦਿੱਤੀਆਂ ਸਾਨੂੰ, ਹੈਲਮਟ, ਇਹ ਐਨਕਾਂ ਸਾਡੇ ਕੋਲ, ਗਲਵਸ ਹੈ ਜੀ, ਜਿਹਦੇ ਨਾਲ ਅਸੀਂ ਗੋਲਿਆਂ ਨੂੰ ਫੜ ਕੇ ਉੱਧਰ ਵੀ ਗੇਰ ਸਕਦੇ ਹਾਂ ਜੀ ਪਰਲੀ ਸਾਈਡ।
ਨਵਦੀਪ ਨਾਲ ਅਸੀਂ ਮਿਲ ਨਹੀਂ ਸਕੇ ਸਵੇਰ ਦਾ, ਨਵਦੀਪ ਖੁਦ ਮੋਹਰੇ ਹੋ ਕੇ ਕਰ ਰਿਹਾ?
ਜੀ ਹਾਂਜੀ, ਮੂਹਰੇ ਹੀ ਸੀਗਾ ਜੀ।
ਇਹ ਸਾਰਾ ਉਹਨਾਂ ਨੇ ਅਰੇਂਜ ਕਰਾ ਕੇ ਦਿੱਤਾ?
ਜੀ ਹਾਂਜੀ, ਪ੍ਰਾਈਵੇਟ ਉਹੀ ਪ੍ਰੋਵਾਈਡ ਕਰਾ ਰਹੇ ਆ ਜੀ ਸਾਰਾ ਕੁਝ ਜੀ। ਹਾਂਜੀ।
ਸੋ ਨਵਦੀਪ ਵਾਟਰ ਕੈਨਨ, ਜਿਹਨੇ ਪਿਛਲੀ ਵਾਰੀ ਵਾਟਰ ਕੈਨਨ ਦਾ ਮੂੰਹ ਮੋੜਿਆ ਸੀਗਾ, ਉਹਨੇ ਆਪਣੀ ਇੱਕ ਟੀਮ ਰੈਡੀ ਕੀਤੀ ਹੋਈ ਆ, ਪੂਰੀ ਤਿਆਰੀ ਦੇ ਨਾਲ ਗਾਂਹ ਵੱਧ ਰਹੇ। ਬਾਈ, ਕੱਲ ਯਕੀਨ ਕਰੀਏ ਵੀ ਹਰਿਆਣੇ ਘੱਟੋ ਘੱਟ ਦਾਖਲ ਹੋ ਜਾਣਗੇ, ਹਨਾ?
ਹਾਂਜੀ ਹਾਂਜੀ, ਕੱਲ੍ਹ ਹੋ ਜਾਣਗੇ ਦਾਖਲ ਵੀਰ। ਵੈਸੇ ਤਾਂ ਅੱਜ ਹੀ ਹੋਣਾ ਜੀ, ਅੱਜ ਹੀ ਹੋ ਜਾਣਾ ਸੀ, ਪਰ ਹੁਣ ਕਿਆ ਕਰੇ, ਜਥੇਬੰਦੀ ਦੀ ਮੀਟਿੰਗ ਚੱਲ ਰਹੀ ਹੈ ਜੀ, ਮੀਟਿੰਗ ਤੋਂ ਬਿਨਾਂ ਕੁਝ ਕਰ ਨਹੀਂ ਸਕਦੇ। ਜੇ ਅਸੀਂ ਆਪਣੇ ਆਪ ਹੀ ਪੱਟ ਦਈਏ, ਫਿਰ ਕਹੋਗੇ ਵੀ ਇਹ ਆਪਣੇ ਆਪ ਹੀ ਚੱਲ ਰਹੇ ਆ, ਵੀ ਸਾਡਾ ਕੋਈ ਲੈਣ ਦੇਣ ਨਹੀਂ ਹੈਗਾ, ਇਹ ਚੱਕਰ ਹੈ ਜੀ।
ਚਲੋ, ਬਹੁਤ ਤੁਹਾਡੇ ਤੇ ਮਾਣ ਆ ਵੀਰੇ। ਸੋ ਬਾਈ ਨਾਲ ਕੱਲ ਇੰਟਰਵਿਊ ਕੀਤੀ ਸੀ, ਕੱਲ ਬੇਹੋਸ਼ ਹੋ ਗਏ ਸੀਗੇ, ਇਹਨਾਂ ਨੂੰ ਕੁਝ ਦਿਖਾਈ ਨਹੀਂ ਦੇ ਰਿਹਾ। ਅੱਜ ਚੜ੍ਹਦੀ ਕਲਾ ਦੇ ਵਿੱਚ ਨੇ, ਸਾਰਾ ਦਿਨ ਮੋਰਚੇ ਤੇ ਡਟੇ ਰਹੇ। ਕਹਿੰਦੇ ਵੀ ਕੱਲ ਅਸੀਂ ਹਰਿਆਣੇ ਘੱਟੋ ਘੱਟ ਦਾਖਲ ਹੋ ਜਾਂਗੇ। ਬਾਈ, ਆਪਣਾ ਧਿਆਨ ਰੱਖੋ। ਆਪਣੇ ਸਹਿਯੋਗੀ ਰਵੀ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।